ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਇਕਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਤੁਹਾਡੇ ਵਾਸਤੇ ਇੱਕ ਚੰਗੇ ਸੀਮਣ ਦੀ ਝੋਟੀ ਲੈ ਕੇ ਆਂਦੀ ਆ, ਆਪ ਵੀ ਚੰਗੇ ਦੀ ਆ, ਲੱਗਿਆ ਵੀ ਚੰਗਾ, ਪਹਿਲੇ ਸੂਈ ਚੰਗੇ ਦੁੱਧ ਦੀ ਉਮੀਦ ਆ। ਬਾਕੀ ਦੁੱਧ ਸੇਵਾ ਸੰਭਾਲ ਦਾ ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖਾ ਕੇ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਗੁਰਜੀਤ ਸਿੰਘ ਆ, ਪਿੰਡ ਕੋਟਲਾ ਰਾਇਕਾ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਬਾਈ।
ਮੋਬਾਈਲ ਨੰਬਰ ਜੀ?
7355758792 ਬਾਈ।
ਠੀਕ ਹੈ। ਸੂਆ ਕਿੰਨਵਾਂ ਸੂੰਦੀ ਹੈ ਬਾਈ ਇਹ?
ਸੂਆ ਬਾਈ ਪਹਿਲਾ।
ਦੰਦੋ ਜੀ?
ਦੰਦੋ ਬਾਈ ਚਾਰ ਦੰਦ ਦਾ ਮੂੰਹ।
ਬੱਚਾ ਹੀ ਆ ਜੀ।
ਹਾਂਜੀ।
ਠੀਕ ਹੈ ਵੀਰੇ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਾਈ 12 ਤਰੀਕ ਨੂੰ ਦਿਨ ਪੂਰੇ ਆ ਬਾਈ, ਬਸ ਅੱਜ 8 ਹੋ ਗਈ, ਬਾਹਰ ਰਹਿ ਗਿਆ ਬਾਈ।
ਡੇਟ 8 ਹੋ ਗਏ। ਠੀਕ ਹੈ ਵੀਰੇ, ਤੇ ਆਪ ਕਿਹੜੇ ਸੀਮਣ ਦੀ ਆ ਬਾਈ ਇਹ?
ਇਹ ਬਾਈ M29 ਦੀ ਆ ਬਾਈ।
ਆਪ
ਆਪਣੇ ਘਰ ਦੀ ਸੀਗੀ ਮੱਝ, ਉਹਦੇ M29 ਦਾ ਭਰਾ ਹੈ, ਠੀਕ ਆ, ਉਹਦੀ ਆ ਤੇ ਹੁਣ ਇਹਦੇ ਦੂਜਾ ਸਿਕੰਦਰ ਤੋਂ ਗੱਭ ਆ ਇਹ।
ਠੀਕ ਆ, ਉਹਦਾ ਰਿਕਾਰਡ ਮਿਲ ਜੂ ਸਾਰਾ ਆਪਾਂ ਨੂੰ?
ਹਾਂ ਬਾਈ, ਸਾਰਾ ਰਿਕਾਰਡ ਆ ਬਾਈ, ਡਾਕਟਰ ਦਾ ਵੀ ਪਤਾ ਦੱਸ ਦਾਂਗੇ।
ਥਣਾ, ਠੀਕ ਆ, ਥਣਾ ਦੀ ਭਾਰ ਪਿੱਛੇ ਦੀ
ਮੈਂ ਕਿਹਾ ਫੁੱਲ ਗਾਰੰਟੀ ਆ ਬਾਈ ਆਪਣੀ।
ਕਿੰਨਾ ਪਿਆ ਜੂ ਪਹਿਲੇ ਸੂਏ ਜੀ?
ਬਾਈ 15-16 ਲੀਟਰ ਇਹਦੀ ਮਾਂ ਦੇ ਥੱਲੇ ਸੀ ਯਾਰ, ਪਹਿਲੇ ਸੂਏ ਦੇ 11-12 ਤਾਂ ਆਸ ਹੈਗੀ ਆ।
ਹੱਥ ਕਰ ਦੇ, ਚੰਗੀ ਹੈ ਜੀ ਸੇਵਾ।
ਹਾਂ, ਸੇਵਾ ਬਾਈ ਬਾਕੀ ਆਪਦੀ।
ਹੁਣ ਤੋੜ ਕੇ ਦਿਖਾ ਦਿਓ। ਸੇਵਾ ਮਾਲਕਾਂ ਦੀ ਵੀਰੇ ਪੂਰੀ ਚੰਗੀ ਆ, ਝੋਟੀ ਹੈ ਵੀ ਬਹੁਤ ਚੰਗੀ ਆ, ਗੋਲ ਸਿੰਗੀ ਆ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ, ਸੰਭੀ ਪਲੀ ਤੁਹਾਡੇ ਸਾਹਮਣੇ ਆ ਵੀਰੇ, ਫੁੱਲ ਸੇਵਾ, ਕਿਉਂਕਿ ਪਸ਼ੂਆਂ ਦੀ ਗਿਣਤੀ ਬਾਈ ਕੋਲ ਥੋੜੀ ਆ, ਤਾਂ ਕਰਕੇ ਬਾਈ ਕਹਿੰਦਾ ਸੇਵਾ ਫੁੱਲ ਹੀ ਹੁੰਦੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਕੋਟ ਸ਼ਾਂਕ ਭੂਰਾ ਵੀ ਨੀ ਬਾਕੀ।
ਬਾਈ ਸੀਲ ਬਹੁਤ ਆ, ਦੇਖ ਬਾਈ ਲੈ, ਜਿਵੇਂ ਮਰਜੀ ਬਾਈ ਬੈਠਾ ਰਹਿ ਲੈ, ਨਹੀਂ ਪਹਿਲਾਂ ਹੱਥ ਨਹੀਂ ਲਾਉਣੀ ਲੈ।
ਅੱਛਾ ਲਓ, ਨਹੀਂ ਆਏ ਮੱਝ ਹੱਥ ਨਹੀਂ ਲਵਾਉਂਦੀ ਹੁੰਦੀ, ਤੁਸੀਂ ਦੇਖ ਸਕਦੇ ਹੋ, ਨਹੀਂ ਮੱਝ ਹੱਥ ਨਹੀਂ ਲਵਾਉਂਦੀ, ਇਹ ਕਰਮ ਵਾਲੀ ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ ਲੈ, ਹਾਂ ਹਾਂ
ਆਪ M29 ਦੀ ਆ, ਅੱਗੇ ਸਿਕੰਦਰ ਦੇ ਸੀਮਣ ਤੋਂ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਸਕਦੇ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਗੋਲ ਪੈਠ ਪੂੜਾ, ਵਜਨ ਵਜੂਦ ਤੁਸੀਂ ਦੇਖ ਹੀ ਸਕਦੇ ਹੋ, ਤੇ ਕੱਦ ਕਾਠ ਵੀ ਵੀਰੇ ਚੰਗਾ, ਹਜੇ ਚਾਰ ਦੰਦ ਦੀ ਆ, ਲੰਮੀ ਲੈ ਜਾਓ ਵੀਰੇ ਥੋੜੀ ਜਿਹੀ। ਬਾਕੀ ਜੇ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਤਾਂ ਆਪਾਂ ਇਹਨੂੰ ਤੋਹਫਾ ਹੀ ਕਹਿ ਸਕਦੇ ਹਾਂ ਵੀਰੇ। ਮੋਟਾ ਹੱਥੀ ਚਵਾਈ ਵਾਲਾ ਥਣ, ਬਾਈ ਕਹਿੰਦਾ ਬਾਹਲਾ ਨਹੀਂ ਤਾਂ ਆਪਾਂ 11-12 ਕਿਲੋ ਦੁੱਧ ਦੀ ਉਮੀਦ ਆ ਜੀ। ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ, ਐਨ ਗੋਲ ਸਿੰਗੀ ਆ, ਸਿੰਗੀ ਵੀ ਚੈੱਕ ਕਰ ਲਓ, ਨਾਲੇ ਕੋਈ ਬਣਾਈ ਨਹੀਂ ਜੀ ਵੀਰੇ, ਜਮਾਂ ਨੈਚੁਰਲ ਚੀਜ਼ ਆ, ਚੰਗੀ ਚਮਕ ਵਾਲੀ, ਓਰੀਜਨਲ ਜੈਡ ਬਲੈਕ ਵਰਗਾ ਪਿੰਡਾ ਜੀ, ਪਤਲਾ ਪਿੰਡਾ, ਬਾਕੀ ਕੱਲਾ ਪੂਛ ਚ ਚਿੱਟੋ ਆ, ਪਿਓਰ ਮੁਰਾ ਚ ਪੈਂਦੀ ਆ ਜੀ। ਹਜੇ ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ 12 ਤਰੀਕ ਨੂੰ ਪੂਰੇ ਆ, ਯਾਨੀ 4 ਦਿਨ ਤਾਂ ਡੇਟ ਮੁਤਾਬਕ ਪਏ ਆ, ਉੱਤੇ ਪਸ਼ੂ ਲੈ ਜਿਓ ਵੱਖਰੀ ਗੱਲ ਆ, ਯਾਨੀ 4 ਤੋਂ 5 ਦਿਨ ਹਜੇ ਖੁੱਲੇ ਹੀ ਲੈ ਜੂਗੀ, ਤੇ 4 ਤੋਂ 5 ਦਿਨਾਂ ਤੱਕ ਹਵਾਨਾ ਹੋਰ ਵੀ ਸੋਹਣਾ ਤਿਆਰ ਕਰ ਲੂਗੀ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਬਾਈ ਆ ਡਿਮਾਂਡ ਤਾਂ ਹੈਗੀ ਆ ਦੂਜਾ ਕਿੰਨਾ ਦਾ 1.45 ਬਾਈ।
ਹਾਂਜੀ।
ਤੇ ਦੇ ਦਾਂਗੇ ਆਪਾਂ 1.38 ਦੀ ਬਾਈ।
1.38 ਦੀ ਦੇ ਦਾਂਗੇ।
ਹਾਂ ਹਾਂਜੀ।
ਜਾਇਜ਼ ਜਾਇਜ਼ ਕੀਤੀ ਹੈ ਬਾਈ ਨੇ ਡਿਮਾਂਡ। ਬਾਈ ਕਹਿੰਦਾ ਡਿਮਾਂਡ ਤਾਂ ਹੈਗੀ 1,45,000 ਰੁਪਿਆ, ਪਰ 1,38,000 ਦੀ ਝੋਟੀ ਦੇ ਦਾਂਗੇ। ਚਾਰ ਪਿੰਡ ਘੁੰਮ ਕੇ ਵੀ ਆ ਜਾਓਗੇ, ਇਹੋ ਜਿਹੀ ਝੋਟੀ ਨਹੀਂ ਮਿਲਣੀ। ਝੋਟੀ ਸਨੱਖ ਪੁਣਾ ਬਹੁਤ ਆ ਝੋਟੀ 'ਚ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।
ਬਾਕੀ ਬਾਈ ਮਾਨ ਤਾਨ ਹੋ ਜਾਊਗਾ ਵਿੱਚੋਂ।
ਮਾਣ ਤਾਨ ਹੋ ਜਾਊਗਾ, ਇਹ ਨਹੀਂ ਬਈ 38 ਮੰਗਿਆ ਤਾਂ 38 ਲੈਣਾਗਾ, ਉਹਦੇ 'ਚ ਵੀ ਬਾਈ ਕਹਿੰਦਾ ਮਾਣ ਤਾਨ ਆਪਾਂ ਕਰ ਦਾਂਗੇ।
ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।